ਬੇਨਤੀ ਕੀਤੀ ਜਾਂਦੀ ਹੈ ਵੀ ਆਪਣੇ ਨਾਥਾਂ ਦੇ ਡੇਰੇ ਪਿੰਡ ਠੱਕਰਵਾਲ ਤੇ ਬੀਤੀ ਰਾਤ, ਮਤਲਬ ਇੰਨੀ ਗੱਲ ਹੈ ਵੀ 11 ਤਰੀਕ ਨੂੰ ਇਹ 8:15 ਤੇ ਜਦੋਂ ਇਹ ਜ਼ਿਆਦਾ ਹੀ ਆਂਧੀ ਆਈ ਹੈ ਤਾਂ ਉਸਨੇ ਐਸਾ ਮਤਲਬ ਬਹੁਤ ਪੁਰਾਣਾ ਪਿੱਪਲ ਸੀਗਾ ਜਿਹੜੇ ਸਾਡੇ ਮਕਾਨ ਦੇ ਉੱਤੇ ਇਹ ਵੀ ਡਿੱਗਿਆ। ਸਾਡੇ ਮਕਾਨ ਤਿੰਨ ਹੀ ਢਹਿ ਗਏ। ਜਦ ਕਿ ਇਹ ਇਸ ਤਰ੍ਹਾਂ ਦੇ ਇਹ ਵੀ ਬੇਨਤੀ ਇਹ ਵੀ ਮੇਰੀ ਦੇਖ ਕੇ ਤਾਂ ਮਤਲਬ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੀ ਕੁਛ ਇਹ ਵੀ ਇਹਦੇ ਪ੍ਰਤੀ ਸੇਵਾ ਇਹ ਵੀ ਹੈਲਪ ਕੀਤੀ ਜਾਵੇ, ਤਾਂ ਆਪਾਂ ਇੰਨਾ ਕੁ ਮਤਲਬ ਤੁਹਾਡਾ ਧੰਨਵਾਦ ਕਰ ਸਕਦੇ।
ਪਿੰਡ ਠੱਕਰਵਾਲ ਜੋ ਸੰਤਾਂ ਦਾ ਡੇਰਾ ਆ, ਡੇਰੇ ਨਾਥਾਂ ਦਾ, ਉਸ ਡੇਰੇ ਦੇ ਉੱਤੇ ਇੱਕ ਬੜਾ ਪੁਰਾਣਾ ਪਿੱਪਲ ਸੀ, ਜਿਹੜਾ ਬੀਤੇ ਦਿਨੀਂ ਬਹੁਤ ਤੇਜ਼ ਹਨੇਰੀ ਆਈ ਆ। ਹਨੇਰੀ ਦੇ ਨਾਲ ਜਿਹੜਾ ਪਿੱਪਲ ਡਿੱਗ ਕੇ ਜਿਹੜੇ ਸੰਤਾਂ ਦੇ ਕੋਠੇ ਸੀ, ਉਹ ਸਾਰੇ ਜਿਹੜੇ ਉਹ ਡਿੱਗ ਪਏ ਆ ਤੇ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਾਂ ਹੋਰ ਵੀ ਅਸੀਂ ਸਵੈ ਸੇਵਕ ਜਥੇਬੰਦੀਆਂ ਨੂੰ ਮੰਗ ਕਰਦੇ ਆ, ਕਿਉਂਕਿ ਉੱਥੇ ਐਡਾ ਵੱਡਾ ਕੋਈ ਉਸ ਤਰ੍ਹਾਂ ਦੀ ਕੋਈ ਇਨਕਮ ਨਹੀਂ ਹੈਗੀ ਤੇ ਇਸ ਕਰਕੇ ਜਿਹੜਾ ਆ ਉੱਥੇ ਉਹਦੀ ਡੇਰੇ ਦੇ ਅੰਦਰ ਜਿਹੜੀ ਆ ਉਹ ਉੱਥੇ ਉਹਦੀ ਮਦਦ ਕੀਤੀ ਜਾਵੇ ਤਾਂ ਕਿ ਜੋ ਉੱਥੇ ਜਿਹੜਾ ਨੁਕਸਾਨ ਹੋਇਆ ਆ, ਉੱਥੇ ਸੰਤਾਂ ਦੇ ਜਿਹੜਾ ਰਹਿਣ ਦੇ ਲਈ ਵੀ ਆ, ਉਹ ਸਾਰਾ ਉਹ ਦੁਬਾਰਾ ਫੇਰ ਉਹਨੂੰ ਉਸਾਰਿਆ ਜਾਵੇ। ਧੰਨਵਾਦ।